ਜਿੰਨਾ ਤੁਹਾਨੂੰ ਅੱਜ ਲੱਗਦਾ ਪਿਆ ਨਾ ਕਿ ਮੇਰੇ ਨਾਲ ਗਲਤ ਹੀ ਹੋ ਰਿਹਾ, ਕੁਝ ਵੀ ਠੀਕ ਨਹੀਂ ਹੋਣਾ, ਮੈਂ ਕਹਿੰਦਾ ਜੀ ਮਹਾਰਾਜ ਇੰਨੀ ਕਿਰਪਾ ਕਰਨ ਤੁਹਾਡੇ ਤੇ, ਇੰਨੇ ਸੁੱਖ ਲੈ ਕੇ ਆਉਣ ਤੁਹਾਡੀ ਜ਼ਿੰਦਗੀ 'ਚ ਜਿਹੜੇ ਤੁਸੀਂ ਕਦੇ ਗਿਣ ਹੀ ਨਾ ਸਕੋ। ਆਪਾਂ ਤਾਂ ਦੋਵੇਂ ਹੱਥ ਜੋੜ ਕੇ ਹਮੇਸ਼ਾ ਇਹੋ ਹੀ ਮੰਗੀਦਾ ਮਾਲਕ ਕੋਲ ਕਿ ਮਾਲਕਾ ਸਭ ਨੂੰ ਖੁਸ਼ ਰੱਖੀਂ, ਇੱਥੇ ਕੋਈ ਵੀ ਇਨਸਾਨ ਦੁਖੀ ਨਾ ਹੋਵੇ, ਕਿਸੇ ਦੇ ਮਨ 'ਚ ਇੰਨੀ ਟੈਨਸ਼ਨ ਨਾ ਹੋਵੇ, ਪਰੇਸ਼ਾਨੀ ਨਾ ਹੋਵੇ, ਜਿਹੜੀ ਫਿਕਰਾਂ ਉਹਨੂੰ ਅੰਦਰ ਹੀ ਅੰਦਰ ਖਤਮ ਕਰ ਦਿੰਦੀਆਂ ਹੋਣ। ਆਪਾਂ ਤਾਂ ਚਾਹੁੰਦੇ ਹਾਂ ਜੀ ਮਾਲਕ ਸਭ ਨੂੰ ਖੁਸ਼ ਰੱਖੇ। ਪਤਾ ਕੀ ਹੁੰਦਾ, ਕਈ ਵਾਰੀ ਗਲਤੀ ਤੁਹਾਡੀ ਨਹੀਂ ਹੁੰਦੀ, ਸਮਾਂ ਏਦਾਂ ਦਾ ਹੁੰਦਾ, ਉਸ ਸਮੇਂ 'ਚ ਤੁਹਾਨੂੰ ਕੋਈ ਸਮਝ ਨਹੀਂ ਪਾਉਂਦਾ। ਇਹ ਵੀ ਗੱਲ ਬੜੀ ਸੱਚੀ ਹੈ। ਸਾਰੇ ਤੁਹਾਡੇ 'ਚ ਹੀ ਕਮੀਆਂ ਲੱਭਣੀਆਂ ਸ਼ੁਰੂ ਕਰ ਦਿੰਦੇ ਤੇ ਤੁਸੀਂ ਤਾਂ ਵੈਸੇ ਇੰਨੇ ਪਰੇਸ਼ਾਨ ਹੁੰਦੇ ਹੋ ਕਿ ਤੁਸੀਂ ਵੀ ਆਪਣੇ ਆਪ ਨੂੰ ਬਿਲਕੁਲ ਹੀ ਨੀਵਾਂ ਸੁੱਟ ਲੈਂਦੇ ਹੋ ਕਿ ਮੈਂ ਕੁਝ ਨਹੀਂ ਹੁਣ ਕਰ ਸਕਦਾ, ਮੈਂ ਤਾਂ ਖਤਮ ਹੋ ਚੁੱਕਾ। ਤਾਂ ਮੈਂ ਤਾਂ ਤੁਹਾਨੂੰ ਇਹੋ ਹੀ ਕਹਾਂਗਾ ਕਿ ਵਕਤ ਦਾ ਕੁਝ ਨਹੀਂ ਜੇ ਪਤਾ ਹੁੰਦਾ, ਕਦੀ ਵੀ ਬਦਲ ਸਕਦਾ। ਆਪਣੇ ਗੁਰੂ ਮਹਾਰਾਜ ਜੀ ਤੇ ਹਮੇਸ਼ਾ ਵਿਸ਼ਵਾਸ ਰੱਖਣਾ। ਸਭ ਨੇ ਬਾਹਾਂ ਪਿੱਛੇ ਖਿੱਚ ਲੀਆਂ ਤੇ ਕੋਈ ਗੱਲ ਨਹੀਂ, ਉਹ ਮਾਲਕ ਤਾਂ ਸਾਂਭ ਕੇ ਬੈਠਾ ਹੈ ਨਾ ਤੁਹਾਨੂੰ। ਜੇ ਉਹਨੇ ਹਮੇਸ਼ਾ ਤੁਹਾਡੀ ਇੱਜ਼ਤ ਤੇ ਪਰਦਾ ਰੱਖਿਆ ਤੇ ਅੱਗੇ ਵੀ ਉਹੀ ਲਾਜ ਰੱਖੇਗਾ। ਜਦੋਂ ਉਹ ਰੱਖਣਾ ਚਾਹੁੰਦਾ ਜੀ, ਫਿਰ ਤੁਹਾਨੂੰ ਇੱਥੇ ਕੋਈ ਨਹੀਂ ਮਾਰ ਸਕਦਾ। ਨਾ ਕਿਸੇ ਸਮੇਂ ਦੀ ਇੰਨੀ ਔਕਾਤ ਹੈ, ਨਾ ਕੋਈ ਹਾਲਾਤਾਂ ਦੀ, ਤੇ ਨਾ ਹੀ ਕਿਸੇ ਇਨਸਾਨ ਦੀ ਇੰਨੀ ਔਕਾਤ ਹੈ ਜਿਹੜਾ ਤੁਹਾਨੂੰ ਤੋੜ ਸਕੇ। ਜਦੋਂ ਤੱਕ ਤੁਹਾਡਾ ਗੁਰੂ ਬੈਠਾ ਤੁਹਾਡੇ ਲਈ, ਦੁਨੀਆ ਤੇ ਕੋਈ ਵੀ ਐਸੀ ਸ਼ਕਤੀ ਨਹੀਂ ਹੈਗੀ ਜਿਹੜੀ ਤੁਹਾਨੂੰ ਪਿੱਛੇ ਖਿੱਚ ਸਕੇ। ਉਹਨੇ ਆਪਣੇ ਆਪ ਹੀ ਅੱਗੇ ਲੈ ਜਾਣਾ। ਪੂਰਾ ਭਰੋਸਾ ਰੱਖੋ ਆਪਣੇ ਰੱਬ ਤੇ। ਲੱਖਾਂ ਦੀਆਂ ਤਕਦੀਰਾਂ ਰੋਜ਼ ਬਦਲਦੀਆਂ, ਤੇ ਹੁਣ ਇੱਕ ਐਸਾ ਟਾਈਮ ਆਣਾ ਕਿ ਤੁਹਾਡੀ ਤਕਦੀਰ ਵੀ ਉਸ ਮਾਲਕ ਨੇ ਬਦਲ ਦੇਣੀ ਹੈ।